KD news channel ਦੇਖਣ ਵਾਲੇ ਦਰਸ਼ਕਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਲਾਈਵ ਹੋਇਆ ਕੇਸ ਜਿਹੜਾ ਕਿ ਤੁਹਾਨੂੰ ਕੁਝ ਦਿਨ ਪਹਿਲੇ ਵੀ ਜਿਹੜੀ ਕਿ ਸਾਡੇ ਪੱਤਰਕਾਰ ਭਰਾਵਾਂ ਨੇ ਜਿਹੜੀ ਕਿ ਖਬਰ ਪਾਈ ਸੀ ਕਿ ਜਿਹੜੀ ਕਿ ਪੰਛੀਆਂ ਬਾਰੇ, ਤੁਹਾਨੂੰ ਅੱਜ ਪੰਛੀਆਂ ਬਾਰੇ ਆਪਾਂ ਦੱਸਣ ਲੱਗੇ ਹਾਂ ਕਿ ਜਿਹੜੇ ਕਿ ਪੰਛੀ, ਜਿਹੜੇ ਕਿ ਪੰਛੀਆਂ ਨੂੰ ਵੀ ਇੱਕ ਮੇਰੇ ਵੱਲੋਂ ਕਿ ਮੈਂ ਇਹ ਕਹਿੰਦਾ ਕਿ ਜਿਹੜੇ ਪੰਛੀਆਂ ਨੂੰ ਵੀ ਪਾਣੀ ਪਾਇਆ ਜਾਵੇ, ਕਿ ਜਿਹੜੇ ਅਵਾਰਾ ਡੋਗ ਨੇ ਜਾਂ ਉਹਨਾਂ ਨੂੰ ਵੀ ਪਾਣੀ ਪਾਇਆ ਜਾਵੇ। ਕਿ ਲੋਕ ਜਿਹੜੇ ਕਿ ਛਬੀਲਾਂ ਦੇ ਜਿਹੜੇ ਕਿ ਲੰਗਰ ਲਗਾ ਰਹੇ ਨੇ, ਬਹੁਤ ਵਧੀਆ ਗੱਲ ਹੈ। ਜਿਹੜੇ ਕਿ ਛਬੀਲਾਂ ਲੰਗਰ ਲਗਾ ਰਹੇ ਨੇ, ਬਹੁਤ ਅੱਛੀ ਗੱਲ ਹੈ, ਮਗਰ ਉਹਨਾਂ ਨੂੰ ਥੋੜ੍ਹਾ ਬਹੁਤਾ ਇਹ ਵੀ ਹੋਣਾ ਚਾਹੀਦਾ ਕਿ ਜਿਹੜੇ ਕਿ ਅਵਾਰਾ ਡੋਗ ਨੇ ਜਾਂ ਇਹਨਾਂ ਨੂੰ ਵੀ ਪਾਣੀ ਪਾਇਆ ਜਾਵੇ। ਜਿਹੜੀ ਪੰਛੀ ਨੇ, ਪੰਛੀ ਕਿ ਜਿਹੜੇ ਕਿ ਬੇਹੋਸ਼ ਹੋ ਰਹੇ ਨੇ, ਗਰਮੀ ਜਿਹੜੀ ਕਿ 45 ਤੋਂ 46 ਡਿਗਰੀ ਦੀ ਗਰਮੀ ਪੈ ਰਹੀ ਹੈ, ਕਿ ਜਿਹੜੀ ਪੰਛੀ ਜਿਹੜੇ ਕਿ ਬੇਹੋਸ਼ ਹੋ ਕੇ, ਜਿਹੜੇ ਕਿ ਕਈ ਪੰਛੀ ਜਿਹੜੇ ਕਿ ਮਰ ਵੀ ਚੁੱਕੇ ਨੇ ਬੇਹੋਸ਼ ਹੋ ਕੇ ਜਿਹੜੀ ਇੰਨੀ ਗਰਮੀ ਦੇ ਨਾਲ। ਤੇ ਜੇ ਗੱਲ ਕਰੀਏ ਅਵਾਰਾ ਪਸ਼ੂ, ਜਿਹੜੇ ਕਿ ਅਵਾਰਾ ਪਸ਼ੂ ਜਿਹੜੇ ਗਲੀਆਂ ਦੇ ਵਿੱਚ ਜਿਹੜੇ ਕਿ ਘੁੰਮਦੇ ਨਜ਼ਰ ਆ ਰਹੇ ਨੇ, ਤੇ ਉਹਨਾਂ ਨੂੰ ਵੀ ਪਾਣੀ ਪਿਆਇਆ ਜਾਵੇ। ਇਹ ਮੇਰੇ ਜਿੰਨੇ ਵੀ ਪੱਤਰਕਾਰ ਭਰਾ ਨੇ, ਸਾਰਿਆਂ ਨੂੰ ਮੈਂ ਇਹ ਗੱਲ ਰਿਕੁਐਸਟ ਕਰਦਾ ਕਿ ਜਿਹੜੀ ਕਿ ਇੱਕ ਖਬਰ ਇਹਨਾਂ ਬਾਰੇ ਪਾਇਆ ਜਾਵੇ ਕਿ ਜਿਹੜੇ ਕਿ ਇਹਨਾਂ ਨੂੰ ਵੀ ਜਿਹੜੇ ਕਿ ਥੋੜ੍ਹਾ ਜਿਹਾ ਪੰਛੀਆਂ ਬਾਰੇ ਵੀ ਧਿਆਨ ਦਿੱਤਾ ਜਾਵੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਾਈਵ, ਜਿਹੜਾ ਕਿ ਤੁਹਾਨੂੰ ਵੀ ਇੰਨੀ ਗੱਲ ਦਾ ਪਤਾ ਗਰਮੀ ਜਿਹੜੀ ਕਿੰਨੇ ਤੋਂ ਕਿੰਨੇ ਡਿਗਰੀ ਪੈ ਰਹੀ ਹੈ। ਡੇਲੀ ਗਰਮੀ ਜਿਹੜੀ 45 46 ਡਿਗਰੀ ਗਰਮੀ ਜਿਹੜੀ ਪੈ ਰਹੀ ਹੈ। ਤੇ ਤੁਹਾਨੂੰ ਤਾਂ ਕਰਕੇ ਅਸੀਂ ਸਭ ਨੂੰ, ਜਿੰਨੇ ਵੀ ਸਰੋਤੇ ਦੇਖ ਰਹੇ ਨੇ, ਸਾਰਿਆਂ ਨੂੰ ਆਪਾਂ ਕਿ ਸਾਡੀ ਰਿਕਵੈਸਟ ਹੈ ਕਿ ਜਿਹੜੇ ਕਿ ਪੰਛੀਆਂ ਵੱਲ ਵੀ ਥੋੜ੍ਹਾ ਧਿਆਨ ਦੇਣ, ਕਿਉਂਕਿ ਜਿਹੜੇ ਕਿ ਪੰਛੀ ਨੇ ਉਹ ਵੀ ਇੱਕ ਰੱਬ ਦਾ ਰੂਪ ਨੇ। ਉਹਨਾਂ ਨੇ ਵੀ ਜਿਹੜਾ ਕਿ ਮੂੰਹੋਂ ਬੋਲ ਕੇ ਨਹੀਂ ਪਾਣੀ ਮੰਗਣਾ, ਕਿ ਜਿਹੜਾ ਕਿ ਉਹਨਾਂ ਦਾ ਪਾਣੀ ਉਹ ਵੀ ਕਿ ਅਸੀਂ ਲੋਕ ਪਾਣੀ ਉਹਨਾਂ ਨੂੰ ਪਾ ਸਕਦੇ ਹਾਂ, ਕਿਉਂਕਿ ਉਹ ਵੀ ਵਿਚਾਰੇ ਜਿਹੜਾ ਕਿ ਆਪਣਾ ਜਿਹੜਾ ਕਿ ਜਿੱਥੋਂ ਵੀ ਚੋਗਾ ਚੁੱਕਦੇ, ਚੋਗਾ ਚੁੱਕ ਕੇ ਆਪਣਾ ਖਾ ਸਕਦੇ ਨੇ, ਆਪਣਾ ਪੇਟ ਭਰ ਸਕਦੇ ਨੇ। ਕਿ ਜੇ ਅਸੀਂ ਪੰਛੀਆਂ ਵੱਲ ਧਿਆਨ ਨਹੀਂ ਦੇਵਾਂਗੇ ਤਾਂ ਪੰਛੀ ਇੱਦਾਂ ਮਰ ਮਰ ਕੇ ਜਿਹੜੇ ਕਿ ਪੰਛੀ ਸਾਰੇ ਖਤਮ ਹੋ ਜਾਣਗੇ ਆਪਣੇ ਸ਼ਹਿਰ ਦੇ ਵਿੱਚੋਂ। ਫਿਰ ਵੀ ਤੁਹਾਨੂੰ ਆਪਾਂ ਇਹੀ ਗੱਲ ਕਹਾਂਗੇ ਕਿ ਜਿਹੜੇ ਕਿ ਪੰਛੀਆਂ ਵੱਲ ਥੋੜ੍ਹਾ ਧਿਆਨ ਦਿਓ, ਕਿ ਜਿਹੜੇ ਕਿ ਛਬੀਲਾਂ ਦੇ ਆਪਾਂ ਲੰਗਰ ਲਗਾ ਰਹੇ ਹਾਂ, ਇਹ ਵੀ ਲਾਓ, ਮਗਰ ਥੋੜ੍ਹਾ ਧਿਆਨ ਇਹ ਪੰਛੀਆਂ ਵੱਲ ਵੀ ਦਿਓ। ਕਿ ਜਿਹੜੇ ਕਿ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਕਿ ਅਵਾਰਾ ਜਿਹੜੇ ਜਾਨਵਰ ਨੇ ਰੋਡ ਦੇ ਉੱਪਰ, ਜਿਹੜੇ ਪਸ਼ੂ ਵਗੈਰਾ ਜਿਹੜੇ ਕਿ ਅਵਾਰਾ ਘੁੰਮ ਰਹੇ ਨੇ, ਕਿ ਤੁਹਾਨੂੰ ਵੀ ਇਹ ਗੱਲ ਦਾ ਪਤਾ ਕਿ ਜਿਹੜੇ ਕਿ ਐਕਸੀਡੈਂਟ ਜਿਹੜੇ ਕੇਸ ਕਿੰਨੇ ਆ ਰਹੇ ਨੇ, ਕਿ ਜਿਹੜੇ ਕਿ ਅਵਾਰਾ ਪਸ਼ੂ ਨੇ ਇਹਨਾਂ 'ਤੇ ਵੀ ਥੋੜ੍ਹੀ ਜਿਹੀ ਕਾਰਵਾਈ ਕੀਤੀ ਜਾਵੇ, ਕਿ ਜਿਹੜੇ ਇਹਨਾਂ ਦੇ ਜਿਹੜੇ ਕਿ ਅਧਿਕਾਰੀ ਨੇ ਇਹਨਾਂ 'ਤੇ ਥੋੜ੍ਹਾ ਧਿਆਨ ਮਾਰਿਆ ਜਾਵੇ, ਅਵਾਰਾ ਜਿਹੜੇ ਪਸ਼ੂ ਨੇ, ਕਿਉਂਕਿ ਕਿਸੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ, ਕਿਸੇ ਦਾ ਘੱਟ ਹੋ ਜਾਂਦਾ, ਮਗਰ ਫਿਰ ਵੀ ਕਿਸੇ ਦਾ ਘਰ ਹੀ ਪੂਰਾ ਬਰਬਾਦ ਹੋ ਜਾਂਦਾ। ਫਿਰ ਵੀ ਕਿ ਜਿਹੜੇ ਕਿ ਅਵਾਰਾ ਪਸ਼ੂ ਨੇ ਇਹਨਾਂ ਵੱਲ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ। ਜਿਹੜੇ ਇੱਕ ਤੁਹਾਨੂੰ ਹੋਰ ਵੀ ਕਿ ਜਿਹੜੀ ਆਪਾਂ ਤੁਹਾਨੂੰ ਖਬਰ ਕਰਾਂਗੇ ਕਿ ਜਿਹੜਾ ਕਿ ਜੇ ਆਪਾਂ ਇਹ ਗੱਲ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੇ ਕਿ ਆਪਾਂ ਦਰਖਤ ਜਿਹੜੇ ਘਰਾਂ ਦੇ ਬਾਹਰ ਜਿਹੜੇ ਅਸੀਂ ਦਰਖਤ ਕੱਟ ਦਿੰਦੇ ਹਾਂ, ਇਹ ਵੀ ਜਿਹੜੀ ਕਿ ਬੜੀ ਮਾੜੀ ਗੱਲ ਹੈ। ਦਰਖਤ ਘਰਾਂ ਦੇ ਬਾਹਰੋਂ ਨਾ ਕੱਟੋ, ਕਿਉਂਕਿ ਦਰਖਤਾਂ ਨੂੰ ਆਪਾਂ ਕਿ ਹੋਰ ਲਾਓ, ਜਿਹੜੀ ਆਕਸੀਜਨ ਜਿਹੜੀ ਕਿ ਸਾਨੂੰ ਜਿਹੜੀ ਕਿ ਮਿਲ ਸਕੇ। ਜਿਹੜਾ ਆਪਾਂ ਨੂੰ ਜਿਹੜਾ ਕਿ ਇਸ ਟਾਈਮ ਜਿਹੜਾ ਕਿ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਇਸ ਲਈ ਹੈ ਕਿ ਜਿਹੜੇ ਕਿ ਆਪਾਂ ਦਰਖਤ ਜਿਹੜੇ ਕਿ ਸਾਰੇ ਦਰਖਤ ਹੀ ਜਿਹੜੇ ਕਿ ਇਹ ਕੱਟ ਕੇ ਮਤਲਬ ਉਹਨਾਂ ਨੂੰ ਕੋਈ ਵੇਚ ਦਿੰਦਾ ਵਾ ਜਾਂ ਉਹਨਾਂ ਨੂੰ ਕੋਈ ਮਤਲਬ ਉਹਨਾਂ ਨੂੰ ਆਪਣੇ ਅੱਗ ਰੋਟੀ ਵਾਸਤੇ ਕੋਈ ਰੱਖ ਲੈਂਦਾ ਵਾ, ਮਗਰ ਇਹ ਕੰਮ ਜਿਹੜਾ ਨਾ ਕਰੋ। ਮੈਂ ਫਿਰ ਵੀ ਤੁਹਾਨੂੰ ਇੱਕੋ ਗੱਲ ਸਮਝਾ ਰਿਹਾ ਕਿ ਜਿਹੜੇ ਕਿ ਦਰਖਤਾਂ ਨੂੰ ਹੋਰ ਜਿੰਨੇ ਜ਼ਿਆਦਾ ਹੋ ਸਕਦੇ ਦਰਖਤ ਆਪਣੇ ਘਰਾਂ ਦੇ ਬਾਹਰ ਜਾਂ ਫਿਰ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਉੱਥੇ ਦਰਖਤ ਵੀ ਲਾਓ, ਕਿਉਂਕਿ ਜਿਹੜੀ ਆਕਸੀਜਨ ਸਾਨੂੰ ਮਿਲ ਸਕੇ। ਤੇ ਮੈਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਜਿਹੜੇ ਕਿ ਜਿੰਨੇ ਵੀ ਮੇਰੇ ਭਰਾ ਪੱਤਰਕਾਰ ਨੇ, ਇੱਕ ਖਬਰ ਹੈ ਜਿਹੜੀ ਸੂਚਿਤ ਕੀਤੀ ਜਾਵੇ, ਇਹ ਖਬਰ ਪਾਈ ਜਾਵੇ। ਮੈਂ ਸਾਰੇ ਮੀਡੀਆ ਰਾਹੀਂ ਇਹੀ ਗੱਲ ਕਹਿਣਾ ਚਾਹੁੰਦਾ, ਜਿੰਨੇ ਵੀ ਮੇਰੇ ਭਰਾ ਵੇ, ਕਿ ਜਿਹੜੀ ਕਿ ਪੰਛੀਆਂ ਬਾਰੇ ਜਾਂ ਅਵਾਰਾ ਡੋਗ ਨੇ ਜਾਂ ਅਵਾਰਾ ਪਸ਼ੂ ਨੇ, ਇਹਨਾਂ ਬਾਰੇ ਵੀ ਸੋਚਿਆ ਜਾਵੇ, ਇਹਨਾਂ ਨੂੰ ਪਾਣੀ ਪਿਲਾਇਆ ਜਾਵੇ। ਜਿੰਨੇ ਵੀ ਮੁਹੱਲੇ ਵਾਲੇ ਵੀ ਜਿਹੜੇ ਕਿ ਜੋ ਵੀ ਸਾਨੂੰ ਦੇਖ ਰਿਹਾ ਕਿ ਪੰਛੀਆਂ ਬਾਰੇ ਸੋਚੋ, ਆਪਣੇ ਆਪਣੇ ਘਰਾਂ ਦੇ ਉੱਪਰ ਮਿੱਟੀ ਦੇ ਬਰਤਨ ਲੈ ਕੇ ਉਹਨਾਂ ਵਿੱਚ ਡੋਗ ਨੂੰ ਜਾਂ ਪੰਛੀਆਂ ਨੂੰ ਪਾਣੀ ਪਾਇਆ ਜਾਵੇ। ਔਰ ਜੇ ਕਿ ਤੁਹਾਡੇ ਘਰ ਦੇ ਬਾਹਰ ਕੋਈ ਜਾਨਵਰ ਆਉਂਦਾ ਜਾਂ ਤੁਹਾਡੇ ਘਰ ਦੇ ਬਾਹਰ ਕੋਈ ਡੋਗ ਆਉਂਦਾ ਜਾਂ ਅਵਾਰਾ ਕੋਈ ਪਸ਼ੂ ਆਉਂਦਾ, ਉਹਨੂੰ ਪਾਣੀ ਪਿਲਾਓ। ਉਹਨੂੰ ਜਾਂ ਫਿਰ ਵੱਟੇ ਮਾਰ ਕੇ ਜਾਂ ਆਪਾਂ ਇੱਟਾਂ ਮਾਰ ਕੇ ਪਸ਼ੂ ਨੂੰ ਉੱਥੋਂ ਭਜਾ ਦਿੰਦੇ ਹਾਂ, ਕਿ ਇਹ ਕੰਮ ਨਾ ਕੀਤਾ ਜਾਵੇ। ਪਸ਼ੂ ਨੂੰ ਪਾਣੀ ਪਿਲਾਓ। ਹੋ ਸਕਦਾ ਪਸ਼ੂ ਵਿਚਾਰਾ ਭੁੱਖਾ ਹੋਵੇ ਜਾਂ ਉਹਨੂੰ ਪਾਣੀ ਦਾ ਪਿਆਸਾ ਹੋਵੇ। ਜੇ ਉਹ ਤੁਹਾਡੇ ਘਰ ਦੇ ਬਾਹਰ ਕੋਈ ਡੋਗ ਬਹਿ ਜਾਂਦਾ, ਆਪਾਂ ਉਹਨੂੰ ਪਾਣੀ ਪਾ ਕੇ ਉਠਾ ਦਿੰਦੇ ਹਾਂ ਕਿ ਗੰਦ ਪਾਉਂਦਾ ਵਾ, ਹੈ ਨਾ। ਆਪਾਂ ਇਸ ਕਰਕੇ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੇ ਕੋਈ ਤੁਹਾਡੇ ਘਰ ਦੇ ਬਾਹਰ ਡੋਗ ਆਉਂਦਾ, ਉਹਨੂੰ ਪਾਣੀ ਪਿਲਾਓ, ਜੇ ਕੋਈ ਪਸ਼ੂ ਆਉਂਦਾ, ਉਹਨੂੰ ਪਾਣੀ ਪਿਲਾਓ, ਜੇ ਕੋਈ ਪੰਛੀ ਆਉਂਦਾ, ਉਹਨੂੰ ਪਾਣੀ ਪਿਲਾਓ, ਕਿਉਂਕਿ ਗਰਮੀ 40 ਤੋਂ 45 ਡਿਗਰੀ ਗਰਮੀ ਪੈ ਰਹੀ ਹੈ, ਕਿ ਇੰਨਾ ਜ਼ੁਲਮ ਜਿਹੜਾ ਕਿ ਨਾ ਪੰਛੀਆਂ 'ਤੇ ਕਰੋ, ਪੰਛੀਆਂ ਵੱਲ ਥੋੜ੍ਹਾ ਧਿਆਨ ਦਿਓ। ਤੁਹਾਨੂੰ ਲਾਈਵ ਤੁਸੀਂ ਦਿਖਾ ਰਹੇ ਹਾਂ KD news channel ਤੇ। ਤੁਹਾਨੂੰ ਫਿਰ ਕੋਈ ਨਵੀਂ ਅਪਡੇਟ ਦਿੰਦੇ ਰਵਾਂਗੇ। ਇਸੇ ਵੀਡੀਓ ਤੇ ਲੈਂਦੇ ਹਾਂ ਅਲਵਿਦਾ ਜੀ।